ਰਾਜਪੁਰਾ ਡਿਵੀਜ਼ਨ ਦੇ ਬਿਜਲੀ ਮੁਲਾਜ਼ਮਾਂ ਵੱਲੋਂ ਪੰਜਾਬ ਸਰਕਾਰ ਵੱਲੋਂ ਬਿਜਲੀ ਨਿਗਮ ਦੀਆਂ ਲਾਲੜੂ ਅਤੇ ਖਰੜ ਡਿਵੀਜ਼ਨਾਂ ਨੂੰ ਨਿੱਜੀ ਹੱਥਾਂ ਵਿੱਚ ਸੌਂਪਣ ਦੀ ਤਿਆਰੀ ਦੇ ਵਿਰੁੱਧ ਸਾਂਝੀ ਅਗਵਾਈ ਵਿੱਚ ਐਸਡੀਐਮ ਦਫਤਰ ਦੇ ਗੇਟ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਰਥੀ ਫੂਕ ਕੇ ਪ੍ਰਦਰਸ਼ਨ ਕੀਤਾ ਅਤੇ ਸਰਕਾਰ ਦੀਆਂ ਨਿੱਜੀਕਰਨ ਵਿਰੋਧੀ ਨੀਤੀਆਂ ਦੇ ਖਿਲਾਫ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਸਰ, ਆਪਣਾ ਨਾਮ ਦੱਸੋ ਜੀ।
ਮੈਂ ਗੁਰਦੀਪ ਸਿੰਘ ਜੇਈ ਤੇ ਪ੍ਰੈਸ ਸਰਕਾਰ ਸਾਂਝਾ ਫੋਰਮ ਤੇ ਟੈਕਨੀਕਲ ਸਰਵਿਸ ਯੂਨੀਅਨ ਰਾਜਪੁਰਾ।
ਸਰ, ਅੱਜ ਤੁਸੀਂ ਧਰਨਾ ਲਾਇਆ ਉਰੇ ਮੂਰਤੀ, ਉਹਦੇ ਬਾਰੇ ਜਾਣਕਾਰੀ ਦਿਓ।
ਅੱਜ ਦਾ ਜਿਹੜਾ ਅਰਥੀ ਫੂਕ ਮੁਜ਼ਾਹਰਾ ਸੀ, ਪੀਆਰਸੀਬੀ ਮੁਲਾਜ਼ਮ ਜੁਆਇੰਟ ਫੋਰਮ ਦੇ ਸੱਦੇ ਤੇ ਅਸੀਂ ਅਰਥੀ ਫੂਕ ਮੁਜ਼ਾਹਰਾ ਕਰਨ ਜਾ ਰਹੇ ਹਾਂ ਔਰ ਜਿਹੜਾ ਸਾਡਾ ਅੱਜ ਦਾ ਇਹ ਅਰਥੀ ਫੂਕ ਮੁਜ਼ਾਹਰਾ ਹੈ, ਪੰਜਾਬ ਸਰਕਾਰ ਅਤੇ ਪਾਵਰਕਾਮ ਦੀ ਮੈਨੇਜਮੈਂਟ ਦੇ ਖਿਲਾਫ ਹੈ, ਜਿਨ੍ਹਾਂ ਨੇ ਇੱਕ ਮੁਲਾਜ਼ਮ ਮਾਰੂ ਫੈਸਲਾ ਅਪਣਾਉਂਦਿਆਂ ਜਿਹੜਾ ਸਾਡੇ ਲਾਲੜੂ ਤੇ ਖਰੜ ਡਿਵੀਜ਼ਨਾਂ ਨੇ ਜ- ਦੋ, ਉਹ ਜਿਹੜੇ ਉਹਨਾਂ ਦਾ ਸਾਰਾ ਕੰਮਕਾਰ ਹੈ ਜਿਹੜਾ ਉਹ ਨਿੱਜੀ ਹੱਥਾਂ ਦੇ ਵਿੱਚ ਸੌਂਪਿਆ। ਔਰ ਜਿਹੜੀ ਪੰਦਰਾਂ ਤਰੀਕ ਨੂੰ ਸਾਡਾ ਇੱਕ ਬੜਾ ਵਿਸ਼ਾਲ ਧਰਨਾ ਸੀ ਪੰਜਾਬ ਸਰਕਾਰ ਦੇ ਖਿਲਾਫ, ਉਹਨਾਂ ਪੰਦਰਾਂ ਤਰੀਕ ਦੀ ਮੀਟਿੰਗ ਦਿੱਤੀ ਸੀ ਮੁਲਾਜ਼ਮ ਜਥੇਬੰਦੀਆਂ ਨੂੰ, ਉਹ ਵੀ ਵਾਅਦਾ ਖਿਲਾਫੀ ਕੀਤੀ। ਇਹਦੇ ਕਰਕੇ ਅਸੀਂ ਅੱਜ ਇਹ ਜਿਹੜਾ ਅਰਥੀ ਫੂਕ ਮੁਜ਼ਾਹਰਾ ਕਰਨ ਜਾ ਰਹੇ ਹਾਂ।
ਜੇ ਤੁਹਾਡੇ ਮੰਗਾਂ ਪੂਰੀ ਨਹੀਂ ਹੁੰਦੀ, ਕੀ ਅੱਗੇ ਸੰਘਰਸ਼ ਹੋਵੇਗਾ?
ਮੰਗਾਂ ਜੇ ਅਗਰ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ, ਜੋ ਪੀਆਰਸੀਬੀ ਮੁਲਾਜ਼ਮ ਜੁਆਇੰਟ ਫੋਰਮ, ਏਕਤਾ ਮੰਚ ਅਤੇ ਏਓਜਈ ਦਾ ਜੋ ਧਿਰਾਂ ਦੇ ਰੂਪ ਵਿੱਚ ਸਾਂਝੇ ਫੋਰਮ 'ਚ ਕੰਮ ਕਰ ਰਹੀਆਂ ਨੇ, ਉਹਦੇ ਫੈਸਲੇ ਮੁਤਾਬਕ ਅਸੀਂ ਜਿਹੜੇ ਆ ਹੋਰ ਵੀ ਤਿੱਖੇ ਸੰਘਰਸ਼ ਆ ਜਿਹੜੇ ਉਹ ਕਰਾਂਗੇ।
ਸਰ, ਆਪਣਾ ਨਾਮ ਦੱਸੋ ਜੀ।
ਚਰਨ ਸਿੰਘ।
ਅੱਜ ਇਹ ਧਰਨਾ ਲਾਇਆ ਅਰਥੀ ਫੂਕ
ਧਰਨਾ ਸਾਡਾ ਜੀ ਅਸੀਂ ਲਾਇਆ ਅੱਜ ਪੰਜਾਬ ਸਰਕਾਰ ਤੋਂ। ਅਸੀਂ ਦੋ ਧਰਨੇ ਮਾਰੇ ਆ ਪੰਜਾਬ ਲੈਵਲ ਦੇ ਮੋਹਾਲੀ 'ਚ। ਉਹ ਧਰਨਿਆਂ ਦੇ ਵਿੱਚ ਆ ਕੇ ਸਾਨੂੰ ਪੰਜਾਬ ਸਰਕਾਰ ਨੇ ਸਾਡੇ ਲੀਡਰਾਂ ਨੂੰ, ਸਾਡੀ ਜੁਆਇੰਟ ਫੋਰਮ ਨੂੰ, ਏਕਤਾ ਮੰਚ ਨੂੰ ਔਰ ਪੰਜਾਬ ਸਰਕਾਰ ਦੇ ਜਿਹੜਾ ਸਾਡਾ ਬਣਿਆ ਹੋਇਆ ਜੁਆਇੰਟ ਹੈ, ਉਹਨੂੰ ਮਤਲਬ ਬੁਲਾਇਆ ਵੀ ਪੰਦਰਾਂ ਤਰੀਕ ਨੂੰ ਤੁਹਾਡੇ ਨਾਲ ਮੀਟਿੰਗ ਹੈ। ਪੰਦਰਾਂ ਅਪ੍ਰੈਲ ਦੀ ਮੀਟਿੰਗ ਦੇ ਕੇ ਜਿੱਦਣ ਸਾਡੀ ਲੀਡਰਸ਼ਿਪ ਉੱਥੇ ਪਹੁੰਚੀ, ਸਰਕਾਰ ਮੁੱਕਰ ਗਈ ਵੀ ਅੱਜ ਕੋਈ ਤੁਹਾਡੀ ਮੀਟਿੰਗ ਨਹੀਂ। ਪਹਿਲੇ ਵੀ ਸਰਕਾਰ ਕਈ ਵਾਰ ਸਾਡੀ ਮੀਟਿੰਗਾਂ ਤੋਂ ਮੁੱਕਰੀ ਹੈ। ਸਾਡੀ ਇੱਕੋ ਇੱਕ ਡਿਮਾਂਡ ਹੈ ਕਿ ਸਾਡੇ ਜਿਹੜੇ ਕੰਮ ਸਾਡੇ ਪੈਂਡਿੰਗ ਪਏ ਹੈ, ਤੇਈ ਚਾਲੀ ਚੌਵੀ ਮੰਗਾਂ ਦਾ ਜਿਹੜਾ ਸਾਡਾ ਡਿਮਾਂਡ ਚਾਰਟ ਹੈ, ਪਹਿਲੇ ਆਲਰੇਡੀ ਸਰਕਾਰ ਦੇ ਕੋਲ ਪਿਆ, ਜਿਨ੍ਹਾਂ ਦੇ ਵਿੱਚ ਕੁਝ ਰਿਟਾਇਰੀਆਂ ਦੀ ਮੰਗਾਂ, ਕੁਝ ਸਾਡੇ ਮੁਲਾਜ਼ਮਾਂ ਦੀ ਮੰਗਾਂ, ਜਿਵੇਂ ਸਾਡਾ ਨਵੀਂ ਭਰਤੀ ਹੈ, ਨਵੀਂ ਭਰਤੀ ਨੂੰ ਬਹਾਲ ਕਰਨਾ ਹੈ। ਦੂਜੇ ਪਾਸੇ ਸਾਡੇ ਕੋਲ ਜਿਹੜੇ ਸੈਂਟਰ ਦੇ ਸਕੇਲ ਸਾਡੇ ਤੇ ਘੱਟ ਥੋਪੇ ਹੈ, ਉਹਨਾਂ ਨੂੰ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਸਕੇਲ ਦਿਵਾਉਣੇ ਹੈ ਤੇ ਹੋਰ ਸਾਡੀਆਂ ਬਹੁਤ ਸਾਰੀਆਂ ਮੰਗਾਂ, ਜਿਹੜੀਆਂ ਮੰਗ ਚਾਰਟ ਪਹਿਲਾਂ ਸਰਕਾਰ ਨੂੰ ਅਸੀਂ ਦੇ ਚੁੱਕੇ ਹਾਂ। ਜੇਕਰ ਸਾਡੇ ਨਾਲ ਗੱਲਬਾਤ ਸਰਕਾਰ ਨਹੀਂ ਕਰਦੀ, ਜਾਂ ਸਾਨੂੰ ਇਹ ਮੰਗਾਂ ਤੋਂ ਨਿਗੋਰ ਰੱਖਦੀ ਹੈ, ਇਗਨੋਰ ਕਰਦੀ ਹੈ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਪੂਰਾ ਬਿਜਲੀ ਬੋਰਡ ਦਾ ਜਿਹੜਾ ਕਾਰੋਬਾਰ ਹੈ ਉਹ ਠੱਪ ਕਰਨ ਵਾਲੇ ਪਾਸੇ ਜਾਵਾਂਗੇ ਔਰ ਆਉਣ ਵਾਲੇ ਸਮੇਂ 'ਚ ਸਾਨੂੰ ਤਿੱਖੇ ਸੰਘਰਸ਼ਾਂ ਦੀ ਲੋੜ ਹੈ। ਤਿੱਖੇ ਸੰਘਰਸ਼ ਕਰਨ ਲਈ ਸਾਡੀ ਜਥੇਬੰਦੀਆਂ ਜੁਆਇੰਟ ਫੋਰਮ ਹੈ, ਚਾਹੇ ਏਕਤਾ ਮੰਚ ਹੈ, ਬਿਜਲੀ ਬੋਰਡ ਦੀ ਜਿਹੜੀ ਜਥੇਬੰਦੀਆਂ ਸਾਡੀਆਂ ਪੀਐਸਈਬੀ ਇੰਪਲਾਈ ਫੈਡਰੇਸ਼ਨ ਏਟਕ ਔਰ ਟੈਕ।
ਕੱਲਾ ਧਰਨਾ ਜਿਹੜਾ ਰਾਜਪੁਰੇ ਕਰਿਆ, ਪੂਰੇ ਪੰਜਾਬ ਵਿੱਚ ਕਿੱਦਾਂ?
ਹਾਂਜੀ,
ਜੇ ਧਰਨਾ ਲਾਇਆ ਹੋਇਆ, ਰਾਜਪੁਰੇ ਲਾਇਆ, ਪੂਰੇ ਪੰਜਾਬ ਵਿੱਚ ਹੈ?
ਇਹ ਪੂਰੇ ਪੰਜਾਬ ਦੇ ਰੋਹ ਵਿੱਚ, ਪੂਰੇ ਪੰਜਾਬ ਦੇ ਵਿੱਚ ਸਾਡੇ ਦੋ ਦਿਨ ਦੇ ਧਰਨੇ ਤੇ ਇੱਕੀ ਔਰ ਬਾਈ, ਇੱਕੀ ਔਰ ਬਾਈ ਤਰੀਕ ਦੇ ਕੁਝ ਸਰਕਲਾਂ 'ਚ ਕੱਲ੍ਹ ਹੋਏ ਆ, ਕੁਝ ਸਰਕਲਾਂ 'ਚ ਅੱਜ ਹੋ ਰਹੇ ਆ। ਅਸੀਂ ਪੂਰੇ ਪੰਜਾਬ ਕਵਰ ਕੀਤਾ, ਕੋਈ ਡੀਸੀ ਦਫ਼ਤਰ ਹੋ ਰਿਹਾ, ਐਸਡੀਐਮ ਦਫ਼ਤਰ ਹੋ ਰਹੇ, ਪੁਤਲੇ ਸਾੜ ਕੇ ਅਸੀਂ ਮਤਲਬ ਆਪਣਾ ਰੋਸ ਜ਼ਾਹਰ ਕਰ ਰਹੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।